ਹਰਦਾਸੇ ਦੀ ਧਰਤੀ ਦਾ ਹਰਦਿਆਲ ਸਿੰਘ ਹੈਰੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਵਧਿਆ ਹੋਇਆ। ਮੰਗਲ ਘੱਲਾਂ ਦਾ ਸੋਨਾ ਬੜਾ ਮਸ਼ਹੂਰ ਜਾਫੀ ਹੈ ਮੇਰੇ ਵੀਰੋ, ਬੜਾ ਪਾਪੂਲਰ ਜਾਫੀ ਨੌਜਵਾਨ ਸੋਨਾ ਘੱਲਾਂ ਵਾਲਾ। ਖੇਡ ਮੈਦਾਨ ਦੇ ਵਿੱਚ ਲਾ ਪਾਊ ਜੱਫਾ ਕਿ ਨਹੀਂ ਮਿੱਤਰੋ? ਪਰ ਹਰਦਿਆਲ ਬੜਾ ਟੈਕਨੀਕਲ ਪਲੇਅਰ ਕਿ ਪਾਉਂਦਾ ਏ ਰੇਡ ਨਾਲ ਪੂਰੇ ਜਨੂੰਨ ਦੇ। ਖੇਡ ਕਬੱਡੀ ਨੂੰ ਵਸਾਇਆ ਇਹਨੇ ਵਿੱਚ ਯਾਰੋ ਖੂਨ ਦੇ। ਬੈਸਟ ਉਸ ਕੱਪ ਦਾ ਜੋ ਕਰਾਉਂਦੇ ਪੂਰੇਵਾਲ। ਰੇਡਰ ਬੜਾ ਤਕਨੀਕੀ ਯਾਰੋ ਹਰਦਾਸੇ ਦਾ ਹਰਦਿਆਲ। ਤਕੜਾ ਖੇਡਿਆ ਫੁੱਲ ਦੀ ਟੀਮ ਲਈ ਕੈਨੇਡਾ ਦੇ ਵਿੱਚ। ਇਸ ਵੇਲੇ ਮੇਰੇ ਵੀਰੋ ਪੁਆਇੰਟ ਹਰਦਿਆਲ ਦਾ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਕੁਲਵੀਰ ਭੱਲਾ ਜੀ, ਉਹਨਾਂ ਦਾ ਧੰਨਵਾਦ ਕਰਦੇ ਆ। ਹਰਦਿਆਲ ਸਿੰਘ ਹੈਰੀ ਹਰਦਾਸੇ ਦੀ ਧਰਤੀ ਦਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਸਾਹਮਣੇ ਨੌਜਵਾਨ ਜਾਫੀ ਹਰਵਿੰਦਰ ਰਾਏਕੋਟੀਆ ਹਰਦਾਸੇ ਦੀ ਧਰਤੀ ਦਾ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਕਿ ਬੈਠੇ ਭੁੱਖੇ ਤੇ ਤਿਹਾਏ ਬੜੀ ਦੂਰੋਂ ਦੂਰੋਂ ਆਏ। ਦੇਖ ਖਿਡਾਰੀਆਂ ਦੇ ਸਰੀਰ, ਇਹਨਾਂ ਨੂੰ ਨਾ ਕਿਸੇ ਗੱਲ ਦੀ ਘਾਟ ਰੜ ਕੇ, ਬੋਲਦਾ ਕਬੱਡੀ ਦਾ ਜਨੂੰਨ ਅੱਜ ਲੋਕਾਂ ਦੇ ਸਿਰ ਚੜ੍ਹ ਕੇ। ਪਾ ਵੀ ਹਰਦਿਆਲ ਨੌਜਵਾਨ ਕਬੱਡੀ, ਹਰਦਾਸੇ ਦੀ ਧਰਤੀ ਦਾ ਹਰਦਿਆਲ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਮੰਗਲ ਘੱਲਾਂ ਵਾਲਾ, ਪਰ ਪੁਆਇੰਟ ਜਿਹੜਾ ਨੌਜਵਾਨ ਗੱਭਰੂ ਹਰਦਿਆਲ ਦੇ ਹਿੱਸੇ ਜੁੜਦਾ ਹੋਇਆ।